ਦਿਖਾਵਾਂਗੇ ਤੁਹਾਨੂੰ ਮਿੱਤਰੋ, ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਅੱਠ ਤੋਂ ਦਸ ਟਰੈਕਟਰ ਦਿਖਾਵਾਂਗੇ। ਤੇ ਜਿਵੇਂ ਕਿ ਜੀ ਸ਼ੁਰੂ ਕਰਨ ਲੱਗਿਆ ਜੀ ਆਪਣਾ ਲਾਈਵ ਆਹ ਛੋਟੇ ਜਿਹੇ ਟਰੈਕਟਰ ਤੋਂ। ਇਹ ਹੈਗਾ ਜੀ ਨੰਬਰ ਦੇ ਵਿੱਚ ਬਾਈ ਮਾਡਲ ਆ ਜੀ, ਪਾਵਰ ਸਟੀਅਰਿੰਗ ਆ, ਦੋ ਸੌ ਇਕਤਾਲੀ ਐਸ ਸੁਪਰ ਪਲੱਸ ਆ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ ਟਰੈਕਟਰ। ਤਿੰਨ ਲੱਖ ਤੇ ਸੱਠ ਹਜ਼ਾਰ ਰੁਪਿਆ ਵੀਰਾਂ ਨੇ ਡਿਮਾਂਡ ਰੱਖੀ ਹੈ ਟਰੈਕਟਰ ਦੀ। ਰੇਟ ਮਿੱਤਰੋ ਮੌਕੇ ਦਾ। ਤੇ ਬਾਜ ਬੂਜ ਸਹੀ ਆ ਆ ਰਹੀ ਆ ਲਾਈਵ ਦੇ ਵਿੱਚ, ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਜਿੰਨੇ ਕਿ ਵੀਰ ਆਪਣੇ ਲਾਈਵ ਨੂੰ ਦੇਖੀ ਜਾਂਦੇ ਆ, ਸ਼ੇਅਰ ਵਾਲਾ ਬਟਨ ਨਾਲ ਨਾਲ ਜਰੂਰ ਦੱਬੀ ਚੱਲਿਓ। ਟਾਇਰਾਂ ਟੂਰਾਂ ਦਾ ਮਿੱਤਰੋ ਪੂਰਾ ਚੰਗਾ ਪਿਆ ਟਰੈਕਟਰ ਇਹ। ਤੇ ਘੰਟਿਆਂ ਦੀ ਆਪਾਂ ਗੱਲ ਕਰੀਏ ਮਿੱਤਰੋ, ਘੰਟੇ ਚੱਲਿਆ ਸਿਰਫ ਤੇ ਸਿਰਫ ਇਹ ਦੇਖੋ ਇਧਰ ਛੇ ਸੌ ਚਾਲੀ ਘੰਟੇ, ਛੇ ਸੌ ਚਾਲੀ ਘੰਟੇ ਟਰੈਕਟਰ ਚੱਲਿਆ। ਟਰੈਕਟਰ ਬਿਲਕੁਲ ਹੀ ਨਵਾਂ ਪਿਆ। ਤਿੰਨ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮਾਨਤਾਨ ਵੀਰਾਂ ਤੋਂ ਆਪਾਂ ਕਰਵਾ ਦਾਂਗੇ। ਨੰਬਰ ਮਿੱਤਰੋ ਲਾਈਵ ਦੇ ਆਪਾਂ ਲਾਸਟ ਦੇ ਵਿੱਚ ਬੋਲਾਂਗੇ। ਨਾਲ ਆ ਗਿਆ ਜੀ ਫਾਰਮ ਟਰੈਕ ਪੰਜਾਹ ਦਾ। ਆਹ ਮਿੱਤਰੋ ਮੂਹਰੋਂ ਲੁੱਕ ਜੀ ਦੇਖ ਕੇ ਤੁਹਾਨੂੰ ਲੱਗਦਾ ਹੋਣਾ ਵੀ ਕਿਤੇ ਸੱਠ ਦਿਖਾਈ ਜਾਂਦੇ ਆ। ਮਿੱਤਰੋ ਪੰਜਾਹ ਦਾ ਫਾਰਮ ਟਰੈਕ ਆ, ਸੱਤ ਮਾਡਲ ਦੇ ਵਿੱਚ ਆ। ਤੇ ਪੰਜਾਹ ਦਾ ਫਾਰਮ ਟਰੈਕ ਮਿੱਤਰੋ ਸੱਤ 'ਚ ਹੀ ਆਇਆ ਇਹ। ਸੱਤ ਦੇ ਵਿੱਚ ਕੰਪਨੀ ਨੇ ਇਹ ਸਾਈਡ ਗੇਅਰ ਕੀਤਾ ਸੀ ਮਿੱਤਰੋ, ਦੇਖੋ ਸਾਈਡ ਗੇਅਰ ਦੇ ਵਿੱਚ ਆ। ਤੇ ਮਗਰਾੜਾਂ ਦੇ ਵਿੱਚ ਵੀ ਚੇਂਜ ਸੀਗਾ, ਦੇਖ ਸਕਦੇ ਹੋ ਮਗਰਾੜ ਵੀ ਕਸੂਤੇ ਸੀ ਇਹਦੇ। ਤੇ ਪੰਜਾਹ ਐਚ ਪੀ ਦਾ ਇਹ ਫਾਰਮ ਟਰੈਕ ਮਿੱਤਰੋ। ਬਾਕੀ ਪਲੇਟਫਾਰਮ ਪੂਰਾ ਹੈਵੀ ਆ, ਦੇਖੋ ਇਧਰ ਸੱਤ ਮਾਡਲ ਦੇ ਵਿੱਚ ਆ ਤੇ ਕੰਡੀਸ਼ਨ ਦਾ ਚੰਗਾ ਪਿਆ। ਤੇ ਮਿੱਤਰੋ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ ਵੀਰਾਂ ਨੇ। ਰੇਟ ਤੁਹਾਨੂੰ ਪਤਾ ਮਿੱਤਰੋ ਮੌਕੇ ਦਾ। ਆਪਾਂ ਖੜ੍ਹੇ ਹਾਂ ਜੀ ਇਸ ਵਕਤ ਦੋ ਨੰਬਰ ਪਲਾਟ ਦੇ ਵਿੱਚ। ਟਾਇਰ ਟੂਰ ਦੇਖੋ ਪਹਿਲਾਂ ਟਰੈਕਟਰ ਦੇ ਮਿੱਤਰੋ, ਟਾਇਰ ਟੂਰ ਪੂਰੇ ਫੁੱਲ ਹੀ ਚੰਗੇ ਪਏ ਆ। ਤੇ ਜਿੰਨੇ ਕਿ ਵੀ ਲਾਈਵ ਆਪਣਾ ਦੇਖੀ ਜਾਂਦਾ, ਸ਼ੇਅਰ ਜ਼ਰੂਰ ਕਰ ਦਿਓ। ਨਾਲ ਆ ਗਿਆ ਜੀ ਫਾਰਮ ਟਰੈਕ ਸੱਠ E P I ਇੱਕੀ ਮਾਡਲ ਦੇ ਵਿੱਚ, ਇੱਕੀ ਮਾਡਲ ਦੇ ਵਿੱਚ ਆ ਮਿੱਤਰੋ। ਸਾਰਾ ਕੁਝ ਟਰੈਕਟਰ ਦਾ ਨਾਲ ਆ। ਤੇ ਘੰਟੇ ਘੰਟੇ ਚੱਲਿਆ ਇਹ ਅੱਠ ਸੌ ਛੱਤੀ। ਕਰੀ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦੇ ਆ। ਅੱਠ ਸੌ ਛੱਤੀ ਘੰਟੇ ਚੱਲਿਆ ਟਰੈਕਟਰ ਇਹ। ਤੇ ਬਾਕੀ ਮਿੱਤਰੋ ਟੋਟਲੀ ਨਵਾਂ ਪਿਆ, ਪੀਬੀ ਨੰਬਰ ਦੇ ਵਿੱਚ ਆ, ਦੇਖੋ ਇਧਰ ਟਰੈਕਟਰ ਮਿੱਤਰੋ ਪੂਰੇ ਚੰਗਾ। ਇਧਰ ਬਾਈ ਤੇ ਇੱਕੀ ਮਾਡਲ ਆ, ਸਾਢੇ ਛੇ ਲੱਖ ਰੁਪਏ ਡਿਮਾਂਡ ਰੱਖੀ ਹੈ ਵੀਰਾਂ ਨੇ। ਤੇ ਜੇ ਆਪਾਂ ਗੱਲ ਕਰੀਏ ਰੰਗ ਮਿੱਤਰੋ ਭੱਠੀ ਦੇ ਉੱਤੋਂ ਨਹੀਂ ਸਮਾਰ ਕੇ ਮੱਚਿਆ, ਦੇਖੋ ਮਾਰ ਲਓ ਸੈਲਫ ਜੀ, ਭੱਠੀ ਦੇ ਉਹ ਰੰਗ ਰੁੰਗ ਨਹੀਂ ਮੱਚਿਆ। ਤੇ ਇੱਧਰ ਬਾਈ ਆ ਗਏ। ਤੇ ਹੁਣ ਆਪਾਂ ਨਾਲ ਦਾ ਟਰੈਕਟਰ ਦਿਖਾਉਣੇ ਆ, ਨਾਲ ਸਾਨੂੰ ਇਹ ਟਰੈਕਟਰ ਦੀ ਆਵਾਜ਼ ਵੀ ਸੁਣਾਵਾਂਗੇ। ਨਾਲ ਆ ਗਿਆ ਜੀ ਅਰਜਨ, ਪੰਜਾਬ ਨੰਬਰ ਦੇ ਵਿੱਚ ਆ ਟਰੈਕਟਰ ਇਹ। ਤੇ ਛੇ ਸੌ ਪੰਜ ਆ ਜੀ ਅਰਜਨ, ਇਹ ਵੀ ਨੰਬਰ ਦੇ ਵਿੱਚ ਆ। ਫਰੰਟ ਟਾਇਰ ਜਮਾ ਨਵੇਂ ਆ ਤੇ ਬੈਕ ਟਾਇਰਾਂ ਦਾ ਵੀ ਜਿਵੇਂ ਕਹੀਏ ਪੂਰੇ ਚੰਗਾ ਪਿਆ। ਇੱਧਰ ਫਾਰਮ ਟਰੈਕ ਸੱਠ ਵੀਰ ਨੇ ਕਰ ਲਿਆ ਸਟਾਰਟ ਤੇ ਇਹਦੀ ਚੱਲੂ ਹਜੇ ਟਰਾਈ। ਪੀ ਬੀ ਜ਼ੀਰੋ ਪੰਜ ਨੰਬਰ ਦੇ ਵਿੱਚ ਆ ਅਰਜਨ ਛੇ ਸੌ ਪੰਜ ਮਿੱਤਰੋ। ਤੇ ਕੰਡੀਸ਼ਨ ਕੰਡੂਸ਼ਨ ਦਾ ਵੀ ਚੰਗਾ ਪਿਆ ਟਰੈਕਟਰ। ਤੇ ਹੁਣ ਮਿੱਤਰੋ ਇਧਰਲੇ ਪਾਸੇ ਕੁਲਵੀਰ ਵਾਲੀ ਆਪਾਂ ਮੰਡੀ ਦੇ ਵਿੱਚ ਚੱਲਦੇ ਹਾਂ। ਉਦੋਂ ਪਹਿਲਾਂ ਤੁਹਾਨੂੰ ਸਵਰਾਜ ਦਿਖਾ ਦਈਏ, ਜਿਵੇਂ ਕਿ ਮਾਲਵੇ ਏਰੀਏ ਦੀ ਸ਼ਾਨ ਹੀ ਆ ਸਵਰਾਜ ਅੱਠ ਸੌ ਪਚਵੰਜਾ।
ਤੇ ਇਹ ਸਵਰਾਜ ਮਿੱਤਰੋ ਮਾਡਲ ਹੈਗਾ ਜੀ ਵੀਹ ਤੇ ਛੇ ਲੱਖ ਰੁਪਈਆ ਡਿਮਾਂਡ ਰੱਖੀ ਹੈ ਵੀਰਾਂ ਨੇ। ਤੇ ਟਰੈਕਟਰ ਮਿੱਤਰੋ ਪੂਰਾ ਸੋਹਣਾ ਪਿਆ। ਤੇ ਵੀਰ ਦਾ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਬਹੱਤਰ ਬੱਤੀ ਛੇ ਸੌ ਸੱਤੀ। ਆਹ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਕੋਈ ਵੀ ਟਰੈਕਟਰ ਲੈ ਕੇ ਜਾਣਾ ਤਾਂ ਲਿਜਾ ਸਕਦੇ ਹੋ। ਤੇ ਨਾਲ ਇੱਧਰਲੇ ਪਾਸੇ ਮਿੱਤਰੋ ਆ ਗਿਆ ਦੋ ਸੌ ਇਕਤਾਲੀ ਦਾ ਮੈਸੀ, ਅੱਠ ਮਾਡਲ ਦੇ ਵਿੱਚ ਆ ਜੀ। ਤੇ ਡਿਮਾਂਡ ਹੈਗੀ ਆ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਤੇ ਵੇਟ ਬੂਟ ਆ ਜਿਹੜੇ ਜਿਵੇਂ ਕਿ ਕੰਪਨੀ ਨੇ ਲਾ ਕੇ ਜਿਹੜੇ ਭੇਜੇ ਸੀ, ਉਵੇਂ ਹੀ ਪਏ ਆ। ਦੇਖੋ ਇੱਧਰ ਮਿੱਤਰੋ, ਤੇ ਟਾਇਰ ਟੂਰ ਵੀ ਚੰਗੇ ਪਏ ਟਰੈਕਟਰ ਦੇ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਫਰੰਟ ਟਾਇਰ ਤਾਂ ਜਿਵੇਂ ਕਰੀਏ ਨਵੇਂ ਆ ਗਈਆਂ। ਤੇ ਇੰਜਨ ਉਂਜਣ ਦਾ ਵੀ ਮਿੱਤਰੋ ਪੂਰਾ ਚੰਗਾ ਪਿਆ ਟਰੈਕਟਰ, ਇੰਜਨ ਦਿਖਾ ਦਿੰਦੇ ਤੁਹਾਨੂੰ। ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ, ਰੇਟ ਮਿੱਤਰੋ ਮੌਕੇ ਦਾ। ਦੋ ਨੰਬਰ ਪਲਾਟ ਦੇ ਵਿੱਚ ਇਹ ਵੀਡੀਓ ਬਣਾ ਰਹੇ ਆ। ਅੱਗੇ ਆ ਗਿਆ ਜੀ ਬਾਈ ਮਾਡਲ, ਪੀਬੀ ਨੰਬਰ ਦੇ ਵਿੱਚ ਆ, ਦੋ ਸੌ ਬਿਆਲੀ ਆ ਗਿਆ ਜੀ, ਐਸਰ ਹਾਈ ਲੋ ਵਾਲਾ। ਇਹ ਹਾਈ ਲੋ ਵਾਲਾ ਜੀ, ਦੂਜਾ ਹੁੰਦਾ ਸੀ ਇਕੱਲਾ ਹੀ। ਤੇ ਇਹਦੇ ਤੁਹਾਨੂੰ ਘੰਟੇ ਜੇ ਗੱਲ ਕਰੀਏ, ਟਰੈਕਟਰ ਚੱਲਿਆ ਜੀ ਛੇ ਸੌ ਛਿਹੱਤਰ ਘੰਟੇ, ਛੇ ਸੌ ਛਿਹੱਤਰ ਘੰਟੇ ਚੱਲਿਆ। ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ, ਪੰਜਾਬ ਨੰਬਰ ਦੇ ਵਿੱਚ ਆ। ਤੇ ਅੱਗੇ ਆ ਗਿਆ ਸੱਤ ਸੌ ਚੁਤਾਲੀ ਐਕਸ ਟੀ। ਇਹ ਮਿੱਤਰੋ ਐਚ ਆਰ ਬਾਈ ਨੰਬਰ ਆ, ਇੱਕੀ ਮਾਡਲ ਦੇ ਵਿੱਚ ਆ। ਤੇ ਟਰੈਕਟਰ ਮਿੱਤਰੋ ਪੂਰਾ ਨਵੇਂ ਪਿਆ। ਤੇ ਇਹਦੇ ਵੀ ਜੇ ਘੰਟੇ ਦੀ ਗੱਲ ਕਰੀਏ, ਇਹ ਚੱਲਿਆ ਜੀ ਤੇਰਾਂ ਸੌ ਪੈਂਹਠ ਘੰਟੇ, ਤੇਰਾਂ ਸੌ ਪੈਂਹਠ ਘੰਟੇ ਟਰੈਕਟਰ ਚੱਲਿਆ। ਤੇ ਟਾਇਰ ਟੂਰ ਜਿਵੇਂ ਕਰੀ ਸਾਰਾ ਕੁਝ ਨਾਲ ਦਾ। ਤੇ ਬਾਕੀ ਤੁਹਾਨੂੰ ਪਿੱਛੋਂ ਦਿਖਾ ਦਿੰਦਾ ਇੱਕ ਵਾਰ, ਡੰਡਾ ਫੱਟੀ ਸਾਰਾ ਕੁਝ ਸਮੇਤ ਨਾਲ ਹੀ ਮਿਲੂ ਮਿੱਤਰੋ ਤੁਹਾਨੂੰ, ਡੰਡਾ ਡਰਾਵਲ ਸਮੇਤ ਆ ਟਰੈਕਟਰ। ਡਿਸਟ੍ਰੀਬਿਊਟਰ ਦੇਖ ਸਕਦੇ ਹੋ। ਤੇ ਜਿਹੜਾ ਐਸਰਾ ਉਹਦਾ ਵੀ ਸਾਰਾ ਕੁਝ ਨਾਲ ਆ। ਬਾਕੀ ਅਸੈਸਰੀ ਜਿੰਨੀ ਕੁ ਆਉਂਦੀ ਆ ਮਿੱਤਰੋ, ਸਾਰੀ ਨਾਲ ਹੀ ਮਿਲੂ। ਤੇ ਇਹ ਐਕਸ ਟੀ ਸਵਰਾਜ ਦੀ ਡਿਮਾਂਡ ਰੱਖੀ ਆ ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਤੇ ਰੇਟ ਮਿੱਤਰੋ ਮੌਕੇ ਦਾ। ਦੋ ਨੰਬਰ ਪਲਾਟ 'ਚ ਆਪਾਂ ਵੀਡੀਓ ਬਣਾ ਰਹੇ ਹਾਂ। ਜਿੰਨੇ ਕੀ ਵੀਰ ਜੁੜੇ ਹੋਏ ਆ, ਲਾਈਵ ਵਾਲਾ ਸ਼ੇਅਰ ਵਾਲਾ ਬਟਨ ਦੱਬੀ ਚਲੋ ਨਾਲ ਨਾਲ। ਆ ਗਈ ਜੀ ਐਚ ਆਰ ਨੰਬਰ ਅਰਜਨ ਪੰਜ ਸੌ ਪਚਵੰਜਾ ਜੀ, ਦੋ ਹਜ਼ਾਰ ਛੇ ਦਾ ਮਾਡਲ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ ਤਾਂ ਮਿੱਤਰੋ ਤੁਸੀਂ, ਟਾਇਰ ਟੂਰ ਵੀ ਠੀਕ ਪਏ ਆ। ਤੇ ਸੈਂਟਰ ਗੇਅਰ ਦੇ ਵਿੱਚ ਆ ਗਿਆ ਜੀ ਇਹ, ਸੈਂਟਰ ਗੇਅਰ ਦੇ ਵਿੱਚ ਆ। ਤੇ ਵੀ ਟਰੈਕਟਰ ਸਾਰਾ ਓਰੀਜਨਲ ਹੀ ਆ। ਸੋ ਜੀ ਤੇ ਰੰਗ ਰੰਗ ਪੇਂਟ ਦੇਖੋ ਮਿੱਤਰੋ, ਜਿੰਨਾ ਕੁ ਮੱਚਿਆ ਵਾ, ਜਿਵੇਂ ਕਹਦੀ ਉੱਡਿਆ ਵਾ, ਉਹ ਉਵੇਂ ਹੀ ਪਿਆ। ਤੇ ਪਿੱਛੋਂ ਵੀ ਟਰੈਕਟਰ ਮਿੱਤਰੋ ਬਾਕੀ ਸਾਫ ਪਿਆ। ਦੋ ਹਜ਼ਾਰ ਛੇ ਦਾ ਮਾਡਲ ਆ ਇਹ, ਡਿਮਾਂਡ ਰੱਖੀ ਆ ਵੀਰ ਨੇ ਢਾਈ ਲੱਖ ਰੁਪਈਆ। ਰੇਟ ਮਿੱਤਰੋ ਮੌਕੇ ਤੇ ਗੱਲਬਾਤ ਕਰਕੇ ਟਰੈਕਟਰ ਤੁਸੀਂ ਲਿਜਾ ਸਕਦੇ ਹੋ। ਨਾਲ ਆ ਗਿਆ ਜੀ ਸੋਨਾਲੀਕਾ ਸੱਤ ਸੌ ਤੀਹ, ਇੱਕੀ ਮਾਡਲ ਦੇ ਵਿੱਚ ਆ। ਤੇ ਟਰੈਕਟਰ ਮਿੱਤਰੋ ਨਵਾਂ ਹੀ ਆ। ਤੇ ਇਹ ਮਿੱਤਰੋ ਟਰੈਕਟਰ ਚੱਲਿਆ ਪੰਜ ਸੌ ਬਾਹਠ ਘੰਟੇ ਚੱਲਿਆ। ਘੰਟੇ ਚੈੱਕ ਕਰ ਸਕਦੇ ਹੋ ਇਧਰਲੇ ਪਾਸੇ, ਪੰਜ ਸੌ ਬਾਹਠ ਘੰਟੇ ਚੱਲਿਆ, ਤੀਹ ਦਾ ਸੋਨਾਲੀਕਾ। ਸਾਰਾ ਕੁਝ ਟਰੈਕਟਰ ਦਾ ਨਾਲ ਦਾ, ਪੀ ਬੀ ਜ਼ੀਰੋ ਤਿੰਨ ਨੰਬਰ ਦੇ ਵਿੱਚ ਆ।
ਤੇ ਕੰਡੀਸ਼ਨ ਤੁਹਾਨੂੰ ਦਿਖਾਈ ਜੰਨੇ ਆ। ਐਚ ਡੀ ਐਮ ਆਈ ਆ ਗਿਆ ਜੀ, ਹੈਵੀ ਮਾਈਲੇਜ, ਕਹਿੰਦੇ ਐਵਰੇਜ ਚੰਗੀ ਆ ਟਰੈਕਟਰਾਂ ਦੀ ਇਹਨਾਂ ਦੀ। ਤੇ ਬਾਕੀ ਦੇਖ ਸਕਦੇ ਹੋ ਮਿੱਤਰੋ, ਜਿਵੇਂ ਕਿ ਕੰਮ ਬਾਈ ਨੇ ਲਿਮਟਿਡ ਜਿਹੀ ਲਿਆ। ਰੰਗ ਰੁੰਗ ਦੇਖੋ ਇਧਰਲੇ ਪਾਸੇ, ਹੁੱਕ ਜੀ ਦੇ ਉੱਤੇ ਕਿਸੇ ਪਾਸੇ ਟੱਕ ਦਾ ਨਿਸ਼ਾਨ ਤੱਕ ਨਹੀਂ ਹੈਗਾ, ਸਾਰਾ ਕੁਝ ਓਰੀਜਨਲ ਹੀ ਪਿਆ। ਪੰਜ ਸੌ ਬਾਹਠ ਚਲਾ ਤਾਂ ਦਿੱਤਾ, ਟਰਾਲੀ ਨਹੀਂ ਹਲੇ ਤੱਕ ਟਰੈਕਟਰ ਦੇ ਪਿੱਛੇ ਪਈ ਵੀ ਅਜੇ। ਟਰਾਲੀ ਟਰੈਕਟਰ ਦੇ ਪਿੱਛੇ ਅਜੇ ਤੱਕ ਵੀਰਾਂ ਨੇ ਪਾ ਕੇ ਨਹੀਂ ਦੇਖੀ।
ਕਿਹੜੇ ਚੈਨਲ ਤੇ ਪਾਉਂਗੇ ਛੋਟੂ ਇਹ?
landlordfarmer ਤੇ ਲਾਈਵ ਚਲੀ ਜਾਂਦਾ। ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ।
ਆਪਣੇ ਮੈਸੇਜ ਪਾਇਆ।
ਹਾਂ, ਜਾ ਕੇ ਖੋਲ ਕੇ ਦੇਖਿਓ, ਆ ਗਿਆ ਵਿੱਚ। ਅੱਗੇ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਸਤਾਨਵੇਂ ਦਾ ਮਾਡਲ ਆ, ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਤੇ ਟਾਇਰ ਆ ਜਿਹੜੇ ਮਗਰਲੇ ਮਿੱਤਰੋ ਸੀਐਟ ਕੰਪਨੀ ਦੇ ਲੱਗੇ ਪਿਆ, ਸੀਐਟ ਕੰਪਨੀ ਦੇ ਟਾਇਰਾਂ ਦੇ ਵਿੱਚ। ਕੰਡੀਸ਼ਨ ਕੰਡੀਸ਼ਨ ਦਾ ਚੰਗਾ ਪਿਆ ਟਰੈਕਟਰ। ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਮਿੱਤਰੋ, ਬਾਕੀ ਰੇਟ ਤੁਹਾਨੂੰ ਪਤਾ ਵੀ ਮੌਕੇ ਦਾ। ਸ਼ੇਅਰ ਵਾਲਾ ਬਟਨ ਦੱਬੀ ਚੱਲਿਓ। ਤੇ ਇਧਰਲੇ ਪਾਸੇ ਜਹਾਜ਼ ਖੜਾ, ਵਰਲਡ ਟਰੈਕ ਆ ਗਿਆ ਜੀ, ਫੋਰ ਵੀਲ ਡਰਾਈਵ ਦੇ ਵਿੱਚ, ਸੱਠ ਆਰ ਐਕਸ, ਸਿਰਫ ਤੇ ਸਿਰਫ ਪੰਜ ਸੌ ਘੰਟੇ ਚੱਲਿਆ ਇਹ। ਫਰੰਟ ਟਾਇਰ ਦੇਖੋ ਪਹਿਲਾਂ ਤਾਂ, ਟਾਇਰਾਂ ਟੂਰਾਂ ਦਾ ਪੂਰੀ ਚੰਗਾ ਪਿਆ ਟਰੈਕਟਰ। ਇੱਕੀ ਮਾਡਲ ਹੈ, ਅੱਠ ਲੱਖ ਤੇ ਪੱਚੀ ਹਜ਼ਾਰ ਰੁਪਿਆ ਡਿਮਾਂਡ ਆ। ਇਹ ਟਰੈਕਟਰ ਦੇ ਵਿੱਚੋਂ ਲੱਖ ਰੁਪਿਆ ਡਿਸਕਾਊਂਟ ਕਰਾ ਦਾਂਗੇ, ਸੱਤ ਲੱਖ ਪੱਚੀ ਦਾ ਰਹਿ ਜੂ। ਨੰਬਰ ਚੱਕ ਕੇ ਲਾ ਲਿਓ, ਵੀਰ ਦਾ ਮੋਬਾਈਲ ਨੰਬਰ ਹੈਗਾ ਗਾ ਚੁਰਾਨਵੇਂ ਇੱਕ ਸੌ ਬਹੱਤਰ ਬੱਤੀ ਛੇ ਸੌ ਸੱਤੀ। ਆਹ ਟਰੈਕਟਰ ਤੁਹਾਨੂੰ ਸੱਤ ਲੱਖ ਤੇ ਪੱਚੀ ਹਜ਼ਾਰ ਦਾ ਮਿਲ ਜੂ, ਪੀ ਬੀ ਨੰਬਰ ਦੇ ਵਿੱਚ ਆ ਜੀ। ਇਹ ਟਰੈਕਟਰ ਦਾ ਨੰਬਰ ਹੈਗਾ ਜੀ ਬਠਿੰਡੇ ਦਾ, ਪੀ ਬੀ ਜ਼ੀਰੋ ਤਿੰਨ ਨੰਬਰ ਦੇ ਵਿੱਚ ਆ। ਟਾਇਰ ਚੈੱਕ ਕਰੋ ਪਹਿਲਾਂ ਤਾਂ ਮਿੱਤਰੋ, ਟਾਇਰਾਂ ਦੇ ਉੱਤੇ ਐਮ ਆਰ ਐਫ ਦੇ ਮਾਰ ਕੇ ਆ ਨਾ ਜਿਹੜੇ, ਉਵੇਂ ਦੇ ਉਵੇਂ ਪਏ ਨੇ। ਬੈਕ ਟਾਇਰ ਸਾਰਾ ਕੁਝ ਨਾਲ ਦਾ, ਮੂਹਰਲੇ ਟਾਇਰ ਚੇਂਜ ਹੋਏ ਨੇ, ਮਗਰਲੇ ਟਾਇਰ ਤਾਂ ਜਮੀ ਨਾਲ ਦੇ ਨੇ, ਸਾਰਾ ਕੁਝ ਓਰੀਜਨਲ ਆ। ਬਾਕੀ ਦੇਖੋ ਮਿੱਤਰੋ, ਬਾਕੀ ਕੰਪਨੀ ਨੇ ਟਰੈਕਟਰ ਦੇ ਵਿੱਚ ਫੀਚਰ ਹੀ ਬਾਹਲੇ ਪਾਤੇ ਸੀ। ਤੇ ਜਿੰਨੇ ਕਿ ਵੀਰ ਲਾਈਵ ਆਪਣਾ ਦੇਖੀ ਜਾਂਦੇ ਆ, ਜੁੜੇ ਵੀ ਆ, ਸ਼ੇਅਰ ਵਾਲਾ ਬਟਨ ਜ਼ਰੂਰ ਦੱਬ ਦਿਓ ਜੀ ਨਾਲ ਨਾਲ। ਤੇ ਹੁਣ ਤੁਹਾਨੂੰ ਮਿੱਤਰੋ ਫਾਰਮ ਟਰੈਕ ਦਿਖਾਵਾਂਗੇ। ਫਾਰਮ ਟਰੈਕ ਖੜਾ ਤੇ ਕੈਂਫਰ ਭਲਾ ਸੁੱਤਾ ਧਰੀ ਬੈਠਿਆ ਇੱਕ ਦਾ ਉੱਤੇ। ਇਹ ਫਾਰਮ ਟਰੈਕ ਮਾਡਲ ਹੈਗਾ ਜੀ ਸਤਾਨਵੇਂ, ਇੱਕ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ ਤੇ ਜਿੰਨਾ ਹੈਗਾ ਓਰੀਜਨਲ ਹੀ ਆ। ਫਰੰਟ ਟਾਇਰ ਲਗਭਗ ਐਂ ਕਹਿੰਦਾ ਵੀ ਪਾ ਲਓ ਜਾ ਕੇ। ਬੈਕ ਟਾਇਰ ਦੇਖੋ ਮਿੱਤਰੋ, ਬੈਕ ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਹੈ ਟਰੈਕਟਰ ਦੀ। ਬੈਕ ਟਾਇਰਾਂ ਦੀ ਕੰਡੀਸ਼ਨ ਪਈ ਆ ਮਿੱਤਰੋ ਚੰਗੀ ਤੇ ਸ਼ੇਅਰ ਵਾਲਾ ਬਟਨ ਨਾਲ ਨਾਲ ਦੱਬੀ ਚਲੋ, ਫਰੰਟ ਵਾਲੇ ਮੰਗੀ ਜਾਂਦਾ। ਤੇ ਦੱਬ ਕੇ ਕਰ ਦਿਓ ਆਪਣੇ ਵਾਲੇ ਲਾਈਵ ਨੂੰ ਸ਼ੇਅਰ ਮਿੱਤਰੋ। ਜਿਹੜੇ ਵੀ ਨਵੇਂ ਆ, ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਬਹੁਤ ਬਹੁਤ ਧੰਨਵਾਦ ਜੀ। ਮੈਂ ਤਾਂ ਖੜ ਗਿਆ, ਮੈਂ ਤਾਂ ਆਉਂਦੇ।